ਜੈ ਕ੍ਰਿਸ਼ਨ ਜੈ ਕ੍ਰਿਸ਼ਨ ਜੀ ਜਿਹੜੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਮੇਰੇ ਪਾਪਾ ਸਾਹਿਬ ਕੀ ਮਾਮਲਾ ਕੀ ਸੀ ਇਤਨਾ ਵੱਡਾ ਸਟੈਪ ਚੱਕਿਆ ਇਹਨਾਂ ਨੇ ਜੀ ਉਹਨਾਂ ਨਾਲ ਨਾ ਕੋਈ ਬੰਦੇ ਰੁਪੇਸ਼ ਕੁਮਾਰ ਹੈ ਉਹਦੇ ਨਾਲ ਤਿੰਨ ਸਾਥੀ ਹੋਰ ਨੇਗੇ ਉਹਨਾਂ ਨੇ ਉਹਨਾਂ ਨਾਲ ਫਰਾਡ ਕੀਤਾਗਾ 22 ਲੱਖ ਰੁਪਏ ਲੋਨ ਉਹਨਾਂ ਦੀ ਪ੍ਰਾਪਰਟੀ ਤੇ ਉਹਨਾਂ ਦੇ بیٹے ਦੇ ਨਾਮ ਪ੍ਰਾਪਰਟੀ ਸੀ ਪਰ ਉਹਨਾਂ ਨੂੰ ਇਨਵੋਲਵ ਵਿੱਚ ਕਰਕੇ ਉਹਨਾਂ ਨੇ ਤੇ ਉਹਨਾਂ ਤੋਂ 22 ਲੱਖ ਰੁਪਏ ਦਾ ਲੋਨ ਤੁਹਾਡੇ ਪਾਪਾ ਨੂੰ ਇਨਵੋਲਵ ਕੀਤਾ ਸੀ ਮੇਰੇ ਪਾਪਾ ਨੂੰ ਵੀ ਕਰਿਆ ਸੀ بیٹے ਦਾ ਮੇਰੇ ਭਰਾ ਦੇ ਚੈੱਕ ਵੀ ਲੈ ਲੇ ਉਹਦੀ ਵਾਈਫ ਦੇ ਵੀ ਚੈੱਕ ਲੈ ਲੇ ਤੇ ਉਹਨਾਂ ਨੂੰ ਚੈੱਕ ਲੈਣ ਤੋਂ ਬਾਅਦ ਉਹਨਾਂ ਨੇ 22 ਲੱਖ ਦਾ ਉਹਨਾਂ ਨੇ ਲੋਨ ਕਰਵਾ ਕੇ ਕਹਿੰਦਾ ਵੀ ਇਹ 22 ਲੱਖ ਅਸੀਂ ਰੱਖਾਂਗੇ ਤੇ ਤੁਹਾਡਾ ਪ੍ਰੋਜੈਕਟ ਲੋਨ ਕਰਵਾਵਾਂਗੇ 85 ਲੱਖ ਰੁਪਏ ਦਾ ਤੇ ਉਹਦੇ ਵਿੱਚੋਂ 25 ਲੱਖ ਰੁਪਏ ਗਵਰਨਮੈਂਟ ਤੁਹਾਨੂੰ ਸਬਸਿਡੀ ਦੇਊਗੀ ਉਹ ਸਬਸਿਡੀ ਦੇ ਵਿੱਚ ਅਸੀਂ ਇਹ 22 ਲੱਖ ਰੁਪਏ ਐਡਜਸਟ ਕਰਾਂਗੇ ਤੇ ਫਿਰ ਨਾ ਤਾਂ ਉਹਨਾਂ ਨੇ ਕਹਿੰਦੇ ਵੀ ਹਾਂ ਉਹ ਉਹਨਾਂ ਨੇ ਇਹ ਕਿਹਾ ਸੀ ਕਹਿੰਦੇ ਵੀ ਜਿੱਦਾਂ ਜਿੰਨਾ ਹੀ ਦੇਰ ਤੁਹਾਡਾ ਪ੍ਰੋਜੈਕਟ ਲੋਨ ਨਹੀਂ ਹੁੰਦਾ ਉਨੀ ਦੇਰ ਅਸੀਂ ਇਹ ਜਿਹੜੇ ਬਣ ਗਏ ਕਿਸ਼ਤਾਂ ਨੇ ਉਹ ਅਸੀਂ ਭਰਾਂਗੇ ਵੀ ਤੁਸੀਂ ਕਿਸ਼ਤ ਨਹੀਂ ਭਰੋਗੇ ਤੇ ਜਦੋਂ ਤੁਹਾਡਾ ਜਿਹੜਾ ਲੋਨ ਹੋ ਜੇਗਾ 85 ਲੱਖ ਦਾ ਪ੍ਰੋਜੈਕਟ ਲੋਨ ਹੋ ਜੇਗਾ ਉਹ ਤੁਹਾਡਾ ਪੇਪਰਲੈਸ ਹੋਏਗਾ ਵੀ ਉਹ ਪ੍ਰੋਜੈਕਟ ਲੋਨ ਤੁਹਾਡੇ ਬਿਜ਼ਨਸ ਤੇ ਹੋਏਗਾ ਵੀ ਇਸ ਤੇ ਨਹੀਂ ਹੋਊਗਾ ਮਤਲਬ ਪ੍ਰਾਪਰਟੀ ਤੁਹਾਡੀ ਲੱਜ ਨਹੀਂ ਰਹੂਗੀ ਤੇ ਇਹਨਾਂ ਨੂੰ ਇਹ ਜੇ ਛਾਤੇ ਚ ਲਿਆ ਇਹਨਾਂ ਨੂੰ ਚੈੱਕ ਸਾਈਨ ਕਰਾ ਲੇ ਤੇ ਇਹਨਾਂ ਨੂੰ ਇੱਕ ਮਤਲਬ ਕਿਸੇ ਹੋਰ ਦੇ ਚੈੱਕ ਦੇ ਦੇ ਪਤਾ ਹੀ ਨਹੀਂ ਕਿਹਦੇ ਕਿਹਦੇ ਚੈੱਕ ਲਈ ਖਰਦਦੇ ਨੇ ਤੁਹਾਡੇ ਕੋਲ ਹੈਗੇ ਆ ਉਹ ਸਬੂਤ ਦੇ ਤੌਰ ਤੇ ਜੋ ਮੇਰੇ ਕੋਲੇ ਸਬੂਤ ਸਾਰੇ ਪਏ ਨੇ ਤੇ ਉਹਨਾਂ ਦੇ ਲਿਖੇ ਹੋਏ ਆਪਣਾ ਚੈੱਕ ਆਧਾਰ ਕਾਰਡ ਸਭ ਕੁਝ ਦੇਖ ਕੇ ਗਏ ਨੇ ਪਰ ਹੈ ਸਭ ਕੁਝ ਹੀ ਗੋਲਮਾਲ ਕੀਤਾ ਹੋਇਆ ਉਹਨਾਂ ਨੇ ਤੇ ਇੱਥੋਂ ਹੁਣ ਸਾਨੂੰ ਇਹ ਡਾਊਟ ਹੈ ਵੀ ਕਿਤੇ ਮੇਰੇ ਬ੍ਰਦਰ ਦੇ ਜਿਹੜੇ ਉਹ ਲੋੜ ਤੋਂ ਵੱਧ ਚੈੱਕ ਲੈ ਗਏ ਮੈਂ ਬੈਂਕ 'ਚ ਪਤਾ ਕੀਤਾ ਉੱਥੇ ਪੰਜ ਹੀ ਚੈੱਕ ਲੱਗੇ ਹੋਏ ਨੇ ਤੇ ਪਰ ਇਸ ਤੋਂ ਲੈ ਗਏ ਨੇ ਉਹ 11 ਚੈੱਕ ਹੁਣ ਉਹ ਬਲੈਂਕ ਚੈੱਕ ਲੈ ਕੇ ਗਿਆ ਬਲੈਂਕ ਚੈੱਕ ਜੋ 11 ਚੈੱਕ ਚ ਹੁਣ 6 ਚੈੱਕ ਜਿਸ ਤਰ੍ਹਾਂ ਉਹਨਾਂ ਨੇ ਕਿਸੇ ਦੇ ਚੈੱਕ ਇਹਨਾਂ ਨੂੰ ਫੜਾਦੇ ਵੀ ਆਹ ਦੇਖੋ ਜੀ ਅਸੀਂ ਤੁਹਾਨੂੰ ਚੈੱਕ ਦੇ ਚੱਲੇ ਸਾਨੂੰ ਇਹ ਡਰਿਆ ਵੀ ਇਹਦੇ ਚੈੱਕ ਹੋ ਹੁਣ ਅਗੇ ਨਾਲ ਕਿਸੇ ਨੂੰ ਦੇ ਦੇਣ ਕਿ ਜੇ ਤੁਸੀਂ ਜਿਸ ਬੰਦੇ ਦਾ ਇਲਜ਼ਾਮ ਲਾਉਂਦੇ ਹੋ ਉਹ ਬੰਦਾ ਕੰਮ ਕੀ ਕਰਦਾ ਏ ਉਹ ਜੀ ਬੈਂਕਾਂ ਦੇ ਹੀ ਬਸ ਇਦਾਂ ਹੀ ਹਾਂ ਹਾਂ ਏਜੰਟ ਏਜੰਟ ਹੈ ਤੇ ਤੁਹਾਡੇ ਪਾਪਾ ਕਿੱਦਾਂ ਜਾਣਦੇ ਸੀ ਇਹਨਾਂ ਨੂੰ ਪਾਪਾ ਦੱਸ ਮੁਹੱਲੇਦਾਰੀ ਚ ਜੀ ਹੌਲੀ ਹੌਲੀ ਆ ਕੇ ਬੈਠਣ ਲੱਗਿਆ ਦੁਕਾਨ ਤੇ ਆਟਾ-ਉਟਾ ਲੈਣਾ ਆ ਅੰਕਲ ਤੁਹਾਨੂੰ ਤੁਸੀਂ ਕੰਮ ਨਹੀਂ ਤੁਹਾਨੂੰ ਹਿਸਾਬ ਹੈਗਾ ਕਹਿੰਦਾ ਤੁਸੀਂ ਪ੍ਰੋਜੈਕਟ ਲੋਨ ਕਰੋ ਪੈਸਾ ਗਵਰਨਮੈਂਟ ਇਹਨਾਂ ਦਿੰਦੀ ਐ ਤੁਸੀਂ ਕਰਨਾ ਹੀ ਨਹੀਂ ਤੁਹਾਨੂੰ ਢੰਗ ਨਹੀਂ ਹੈਗਾ ਕੰਮ ਕਰਨ ਦਾ ਸੋਸਾਇਟੀ ਨੋਟ ਵੀ ਸੀ ਤੁਹਾਡੇ ਪਾਪਾ ਦਾ ਨੋਟ ਮੇਰੇ ਪਾਪਾ ਦੇ ਗੱਦੇ ਥੱਲੇ ਸੀਗਾ ਜੀ ਉਹਦੇ ਵਿੱਚ ਕੀ ਲਿਖਿਆ ਗਿਆ ਸੀ ਉਹਦੇ ਵਿੱਚ ਲਿਖਿਆ ਸੀਗਾ ਜੀ ਵੀ ਮੈਂ ਮਤਲਬ ਕਿ ਸਾਰਾ ਲਿਖਿਆ ਸੀ ਉਹਨਾਂ ਨੇ ਮੈਂ ਸ਼ਾਮ ਲਾਲ ਪੁੱਤਰਿੰਦਰ ਸਿੰਘ ਇਹ ਬਿਆਨ ਕਰ ਕਰਨਾ ਵੀ ਮੇਰੇ ਨਾਲ ਹੋਏ 20 ਲੱਖ 22 ਲੱਖ ਰੁਪਏ ਦਾ ਫਰਾਡ ਮੇਰੇ ਨਾਲ ਹੋ ਗਿਆ ਵੀ ਭੁਪੇਸ਼ ਕੁਮਾਰ ਤੇ ਉਹਦੇ ਤਿੰਨ ਸਾਥੀ ਲੈ ਨਾਲ ਉਹਨਾਂ ਨੇ ਮੇਰੇ ਨਾਲ ਧੋਖਾ ਕਰ ਲਿਆ ਮੈਨੂੰ ਐਦਾਂ ਕਰਕੇ ਮੇਰਾ 22 ਲੱਖ ਰੁਪਏ ਦਾ ਮਤਲਬ ਯਾਨੀ ਤੁਹਾਡੇ ਪਾਪਾ ਕੋਲ ਕੋਈ ਪੈਸਾ ਨਹੀਂ ਆਇਆ ਨਹੀਂ ਨਹੀਂ ਜੀ ਉਹਨਾਂ ਦੀ ਪ੍ਰਾਪਰਟੀ ਵੀ ਮੇਰੀ ਮੇਰੇ ਪਹੱਥੀ ਬਣਾਈ ਦੀ ਮੇਰੀ ਪ੍ਰਾਪਰਟੀ ਉਹਨਾਂ ਨੇ ਮੈਨੂੰ ਮਤਲਬ ਕਿ ਮੇਰੇ ਬੱਚੇ ਦੀ ਸਾਰੀ ਲਾਈਫ ਹੀ ਖਤਮ ਹੋ ਜੇਗੀ ਵੀ ਜੀ ਉਹਦੇ ਕੋਲ ਕੁਝ ਨਾ ਰਿਹਾ ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਹੈ ਹਾਂਜੀ ਫਿਰ ਇਹਨਾਂ ਨੇ ਮੇਰੇ ਪਾਪਾ ਨੇ ਉਹਨਾਂ ਨੂੰ ਬੇਨਤੀਆਂ ਕੀਤੀਆਂ ਵੀ ਤੁਸੀਂ ਇਦਾਂ ਕਰਕੇ ਭੁਪੇਸ਼ ਮੇਰਾ ਵੀ ਮੈਂ ਤਾਂ ਲੋਨ ਦਾ ਕੋਈ ਹੱਲ ਕਰੋ ਵੀ ਕਿਸ਼ਤ ਭਰੋ ਮੇਰੀ ਤੇ ਜਾਂ ਮੈਨੂੰ ਪੈਸੇ ਮੇਰੇ ਮੋੜੋ ਤਾਂ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਤੇਤੋ ਜੋਰ ਲੱਗਦਾ ਲਾਲਾ ਮਤਲਬ ਇੰਨੀ ਇਨਸਾਲਟ ਕਰਕੇ ਤੋੜਿਆ ਨਾ ਉਹਨਾਂ ਨੂੰ ਤੁਸੀਂ ਇਹ ਜਿਹੜਾ ਭੁਪਿੰਦਰ ਦਾ ਨਾਮ ਲੈ ਰਹੇ ਰਹਿੰਦਾ ਕਿੱਥੇ ਹੈ ਭੁਪੇਸ਼ ਕੁਮਾਰੀ ਕਿ ਰਹਿੰਦਾ ਕਿੱਥੇ ਹੈ ਇਹੇ ਜੀ ਇੱਕ ਤਾਂ ਇਹ ਹਰਜ ਹੈ ਨਾ ਜੀ 100 ਤੁਹਾਡਾ ਪਕਾਣ 143 ਨੰਬਰ ਮਕਾਨ ਹੈ ਇਹ ਤੁਹਾਡੇ ਪਾਪਾ ਨੇ ਕਦੀ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ ਜੇ ਜਿੰਦੇ ਹੋਏਗੀ ਐਸੀ ਚੀਜ਼ਾਂ ਦਾ ਤੰਗ ਪਰੇਸ਼ਾਨ ਕਰ ਰਹਾ ਕੰਪਲੇਂਟ ਦਾ ਇਹਨਾਂ ਨੇ ਸੋ ਉਹਨਾਂ ਦੇ ਰਾਹ ਹੀ ਨਹੀਂ ਛੱਡਿਆ ਜੀ ਚੈੱਕ ਲੱਗੇ ਹੋਏ ਨੇ ਜੀ ਤੁਹਾਡੇ ਕੋ ਸਾਡੇ ਕੋਲ ਤੇ ਤੁਹਾਡੇ ਬ੍ਰਦਰ ਬੇਟੇ ਦੇ ਚੈੱਕ ਸਾਡੇ ਕੋਲ 6 7 ਐਕਸਟਰਾ ਪਏ ਨੇ ਅਸੀਂ ਉਹ ਲਾ ਦਾਂਗੇ ਫਿਰ ਤੁਸੀਂ ਕਹੋਗੇ ਵੀ ਇਹ ਮਤਲਬ ਕਿ ਇਹਨਾਂ ਨੇ ਛੱਡਿਆ ਹੀ ਨਹੀਂ ਕਿਸੇ ਚੋਗਾ ਯਾਨੀ ਲੰਦਾ ਤੰਗ ਪਰੇਸ਼ਾਨ ਹੋ ਕੇ ਤੁਹਾਡੇ ਪਾਪਾ ਨੇ ਇਤਨਾ ਵੱਡਾ ਸਟੈਪ ਚੱਕਿਆ ਜਿੰਦੇ ਬੋਲ ਬੋਲੇ ਨੇ ਇਹਨਾਂ ਨੇ ਬਹੁਤ ਜ਼ਿਆਦਾ ਉਹ ਇੱਜ਼ਤਦਾਰ ਬੰਦੇ ਸੀ ਸੋਸ਼ਲ ਵਰਕਰ ਸੀਗੇ ਗਊਸ਼ਾਲਾ ਦੀ ਸੇਵਾ ਕਰਦੇ ਸੀਗੇ ਲੋਕਾਂ ਦੀ ਧਰਮ ਫ੍ਰੀ ਮਤਲਬ ਸੇਵਾ ਕਰਦੇ ਸੀਗੇ ਧਰਮ ਕੱਢਦੇ ਸੀ ਤੇ ਉਹਨਾਂ ਨੇ ਇੰਨਾ ਬਰਦਾਸ਼ਤ ਨਹੀਂ ਕਰ ਪਾਏ ਵੀ ਮੇਰੀ ਇੰਨੀ ਇਨਸਲਟ ਕਰਤੀ ਇਹਨਾਂ ਨੇ ਗੰਦੇ ਬੰਦੇ ਤੇ ਹੁਣ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਦੀ ਮੰਗ ਤਾਂ ਜੀ ਉਹਨਾਂ ਨੂੰ ਫੜਿਆ ਜਾਵੇ 3 ਨਾਲ ਉਹਦੇ ਹੋਰ ਨੇ ਇੱਕ ਪਵਨ ਕੁਮਾਰ ਹੈਗਾ ਪਵਨ ਕੁਮਾਰ ਕੋਈ ਸੱਚ ਦੇਵਾ ਤੇ ਇੱਕ ਮਤਲਬ ਮੈਨੂੰ ਨਹੀਂ ਪਤਾ ਕਿ ਕਿਤੇ ਕਿਤੇ ਹੋਰ ਨਾਮ ਨੇ ਭੁਪੇਸ਼ ਕੁਮਾਰ ਸਾਨੂੰ ਬਿੰਦਾ ਪ੍ਰਕਾਸ਼ ਨੀਨ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਇਹ ਇਹਨਾਂ ਨੂੰ ਉਲਝਾਇਆ ਲਿਆ ਕੇ ਬੰਦੇ ਬੀ ਉਸ ਉਹਨਾਂ ਨੂੰ ਫੜਿਆ ਜਾਵੇ ਫੜ ਕੇ ਮੇਰੇ ਪਿਓ ਦਾ ਮਤਲਬ ਕਿ ਵੀ ਕੁਰਬਾਨ ਸਹਿਦਤ ਕਿ ਤਰ੍ਹਾਂ ਦਾ ਉਹ ਆਪਦਾ ਸਰੀਰ ਹੀ ਛੱਡ ਗਿਆ ਜੀ ਇਹਨਾਂ ਦੇ ਕੰਮ ਵਿੱਚ ਇਹ ਸਾਡੇ ਕੋਲੇ 5 ਤਰੀਕ ਨੂੰ ਅ ਕ੍ਰਿਸ਼ਨ ਨਾਮ ਦੇ ਵਿਅਕਤੀ ਆਏ ਸੀ ਜਿਨ੍ਹਾਂ ਦੱਸਿਆ ਕਿ ਉਹਨਾਂ ਦੇ ਫਾਦਰ ਸ਼ਾਮ ਲਾਲ ਜੀ ਜਿਹੜੇ ਕਿ ਰਾਤ ਜਦੋਂ ਸੀਰੀਅਸ ਹੋ ਕੇ ਉਹਨਾਂ ਨੇ ਕੋਈ ਗਰੀਲੀ ਚੀਜ਼ ਲੈ ਲਈ ਤੇ ਉਹਨੂੰ ਹਸਪਤਾਲ ਲੈ ਗਏ ਪਰ ਉਹਨਾਂ ਦੀ ਰਸਤੇ ਜਾਂਦੇ ਡੈਥ ਹੋ ਗਈ ਤੇ ਉਹਦੇ ਚ ਜਦੋਂ ਅੱਗੇ ਫਰਦਰ ਉਹਨਾਂ ਨੇ ਸ਼ਾਮਲਾਲ ਜੀ ਦੀ ਪਾਕਟ ਦੇਖੀ ਜੇਬ ਦੇਖੀ ਉਹਦੇ ਚ ਉਹਨਾਂ ਨੂੰ ਸੁਸਾਈਡ ਨੋਟ ਮਿਲਿਆ ਜਿਦੇ ਚ ਉਹਨਾਂ ਨੇ ਕੋਈ ਲੋਨ ਕਰਾਉਣ ਬਾਰੇ 22 ਲੱਖ ਰੁਪਏ ਲੋਨ ਜਿਹੜਾ ਕਰਾਇਆ ਗਿਆ ਸੀ ਪਰ ਉਹਨਾਂ ਨੂੰ ਪੈਸੇ ਨਹੀਂ ਮਿਲੇ ਤੇ ਉਹ ਜਿਹਨਾਂ ਬੰਦਿਆਂ ਨੇ ਲੋਨ ਦੇ ਪੈਸੇ ਹੜੱਪ ਕੀਤੇ ਸੀ ਉਹ ਜਿਹੜੇ ਬੰਦੇ ਆ ਉਹਨਾਂ ਦਾ ਨਾਮ ਉਹਨਾਂ ਨੇ ਲਿਖਿਆ ਹੋਇਆ ਸੀ ਜਿਨ੍ਹਾਂ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਅੱਬੀ ਜਿਹੜੀ ਆ ਜੀਵਨ ਲੀਲਾ ਖਤਮ ਕੀਤੀ ਉਦੇ ਸੰਬੰਧੀ ਅਸੀਂ ਐਫਆਈਆਰ ਰਜਿਸਟਰ ਕਰਤੀ ਹੈ ਤੇ ਉਹਨਾਂ ਦੀ ਅਸੀਂ ਭਾਲ ਕਰ ਰਹੇ ਹਾਂ ਤੇ ਉਸ ਮਨੂ ਕਰਾ ਕੇ ਬੋਡੀ ਜਿਹੜੀ ਅਸੀਂ ਵਾਰਸਾਂ ਦੇ ਵੱਲ ਲੇ ਕਰਦੇ ਸੇ ਕੋਈ ਜਾਣਕਾਰੀ ਚਾਹੀਏ ਕਿ ਬੈਂਕ ਵੱਲੋਂ ਸੀ ਆ ਪ੍ਰਾਈਵੇਟ ਕੋਈ ਚੈੱਕ ਕਰਦੇ ਸੀ ਫਾਈਨੈਂਸ ਤੇ ਭਪੇਸ਼ ਕੁਮਾਰ ਤੇ ਦੇਸ਼ ਰਾਜ ਹਰਦੀਪ ਨਾਮ ਦੇ ਜਿਹੜੇ ਵਿਅਕਤੀ ਸੀਗੇ ਉਹਨਾਂ ਦੇ ਨਾਲ ਕਾਫੀ ਇਹਨਾਂ ਦਾ ਬੱਠਣ ਉੱਠਣ ਸੀਗਾ ਉਹਨਾਂ ਨੇ ਹੀ ਕਿਹਾ ਵੀ ਆਪਾਂ ਲੋਨ ਕਰਾ ਕੇ ਕੋਈ ਕੰਮ ਕਰਾਂਗੇ ਲੋਨ ਉਹਨਾਂ ਦੇ ਨਾਮ ਤੇ ਕਰਾਤਾ ਹਣ ਜਿਹੜੇ ਸਾਡੇ ਕੋਲ ਮਿੱਤਕ ਜਿਹੜੇ ਸ਼ਾਮਲਾ ਜੀ ਪਰ ਲੋਨ ਦੇ ਪੈਸੇ ਸਾਰੇ ਆਪ ਤਾਂਗੇ ਹੁਣ ਜਦੋਂ ਬੈਂਕ ਤੋਂ ਨੋਟਿਸ ਆਉਂਦਾ ਸੀਗਾ ਤਾਂ ਉਹ ਸਿੱਧੀ ਪਰੇਸ਼ਾਨੀ ਕਰਾਣਾ ਜਿਹੜਾ ਸੁਸਾਇਟੀ ਕੁਝ ਚੈੱਕ ਚੁੱਕ ਵੀ ਦਿੱਤੇ ਸੀ ਸਰ ਉਹਨਾਂ ਦੇ ਵੱਲੋਂ ਹਾਂਜੀ ਚੈੱਕ ਵੀ ਦਿੱਤੇ ਗਏ ਸੀ ਐਗਰੀਮੈਂਟ ਵੀ ਬਣਾਇਆ ਹੋਇਆ ਸੀਗਾ ਉਹਨਾਂ ਵੱਲੋਂ ਤੇ ਉਹ ਅੱਗੇ ਫਰਦਰ ਅਸੀਂ ਤਤਰੀਸ਼ ਕਰ ਰਹੇ ਹਾਂ ਤੇ ਉਹ ਜਦੋਂ ਬਾਕੀ ਜਿਹੜੇ ਰੈਸਟ ਹੋਣਗੇ ਫਿਰ ਸਾਰੀ ਗੱਲ ਕਲੀਅਰ ਹੁਣ ਪੋਸਟਮਾਰਟਮ ਹੋ ਗਿਆ ਸੀ ਇਹਨਾਂ ਦਾ ਹਾਂਜੀ ਪੋਸਟਮਾਰਟਮ ਕਰਾ ਕੇ ਬਾਡੀ ਵਾਸਤੇ ਹੱਲੇ ਕਰਤਾ ਕੋਈ ਗ੍ਰਿਫਤਾਰੀ ਨਹੀਂ ਹੋਈ ਇਸ ਮਾਮਲੇ ਤੇ ਸਰ ਨਹੀਂ ਹਜੇ ਫਿਲਹਾਲ ਸਾਰੇ ਪੁੱਛੇ ਹੋਏ ਨਹੀਂ ਤੇ ਸਾਡੀ ਪੁਲਿਸ ਪਾਰਟੀ ਗਈ ਹੋਈ ਹੈ ਰੈਡ ਕਰਨ ਤੇ ਜਿਵੇਂ ਵੀ ਗ੍ਰਿਫਤਾਰੀ ਹੋ ਗਈ ਫਿਰ ਅਪਡੇਟ ਦੇਣਾ